ਜਿੰਨੇ ਉਰੇ ਹੁਣ ਚੰਡੀਗੜ੍ਹ ਪ੍ਰਸ਼ਾਸਨ ਦੇ ਮੁਲਾਜ਼ਮ ਖੜੇ ਆ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕੱਲ੍ਹ ਦੇ ਲੱਗੇ ਹੋਏ ਆ ਵੀ ਪਾਸ ਦਿਖਾਓ ਅੰਦਰ ਜਾਣ ਲੱਗੇ, ਆਈਡੀ ਕਾਰਡ ਦਿਖਾਓ। ਗੱਡੀ ਉਹੀ ਲੈ ਕੇ ਜਾਊ ਜਿਹੜਾ ਸਟੂਡੈਂਟ ਹੈ। ਆ ਜਿਹੜੇ ਖਾਕੀ ਵਰਦੀ ਵਾਲੇ ਫਿਰਦੇ ਆ, ਤੁਸੀਂ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ ਇੱਥੇ? ਤੁਹਾਡੇ ਕੋਲ ਆਈਡੀ ਕਾਰਡ ਹੈਗਾ? ਡੰਡੇ ਲੈ ਕੇ ਘੁੰਮਣ ਲੱਗੇ ਹੋਏ ਆ ਇੱਥੇ। ਕੱਲ੍ਹ ਆ ਬੀਬੀ ਐਸਐਸਪੀ ਵੀ ਤੁਰੀ ਫਿਰਦੀ ਸੀ ਇੱਥੇ ਚੰਡੀਗੜ੍ਹ ਵਾਲੀ, ਉਹ ਲੱਗੀ ਵੀ ਸੀ ਡੈਮੋਕ੍ਰੇਸੀ ਤੇ ਸਾਨੂੰ ਬਿਆਨ ਦੇਣ। ਉਹਨੂੰ ਪੁੱਛੀਏ ਵੀ ਇਹ ਜਿਹੜੀਆਂ ਹੁਣ ਡਾਂਗਾਂ ਫੇਰੀਆਂ ਨੇ, ਜਿਹਨਾਂ ਨੂੰ ਫੜ ਫੜ ਕੇ ਬਾੜਾਂ ਤੇ ਧੂ ਧੂ ਕੇ ਤੁਸੀਂ ਬੱਸਾਂ ਦੇ ਵਿੱਚ ਲੱਦਣ ਲੱਗੇ ਹੋਏ ਆ, ਇਹ ਡੈਮੋਕ੍ਰੇਸੀ ਆ? ਜਿਹੜਾ ਕੋਈ ਉਰੇ ਹਾਇਰ ਅਫਸਰ ਆ, ਮੈਂ ਉਹ ਤੋਂ ਇੱਕ ਗੱਲ ਪੁੱਛਣੀ ਚਾਹੁੰਦਾ। ਮੈਂ ਨਾ ਤੁਹਾਨੂੰ ਦੋ ਕਾਰਡ ਦਿਖਾਉਣਾ ਚਾਹੁੰਦਾ। ਆਹ ਦੋ ਕਾਰਡ ਨੇ ਜੀ, ਇਹ ਭਾਰਤ ਸਰਕਾਰ ਨੇ ਮੇਰੇ ਨਾਂ ਤੇ ਜਾਰੀ ਕੀਤੇ ਹੋਏ ਆ। ਇਹਨਾਂ ਕਾਰਡਾਂ ਤੇ ਕਿਤੇ ਮੈਨੂੰ ਅੱਤਵਾਦੀ ਜਾਂ ਵੱਖਵਾਦੀ ਲਿਖਿਆ ਹੋਇਆ? ਇਹਨੂੰ ਆਧਾਰ ਕਾਰਡ ਕਹਿੰਦੇ ਆਪਾਂ। ਵਪਾਰੀਕਰਨ ਕਰਨ ਲੱਗੇ ਨੇ, ਵਪਾਰੀਕਰਨ ਤੁਹਾਡੀ ਐਜੂਕੇਸ਼ਨ ਦਾ। ਜਿਹੜੇ ਬੱਚੇ ਗਰੀਬ ਘਰਾਂ ਚੋਂ ਆਉਂਦੇ ਨੇ, ਜਿਹੜੇ ਬੱਚੇ ਆਪਣੀ ਕਾਬਲੀਅਤ ਨਾਲ ਇੱਥੇ ਆਉਂਦੇ ਨੇ, ਉਹ ਬਹੁਤ ਗਰੀਬ ਘਰਾਂ ਦੇ ਵਿੱਚੋਂ ਸਸਤੇ ਪੈਸਿਆਂ ਦੇ ਵਿੱਚ ਡਿਗਰੀ ਕਰ ਜਾਂਦੇ ਨੇ। ਸਟੇਜ ਤੋਂ ਬਾਰ-ਬਾਰ ਇੱਕ ਸ਼ਬਦ ਸੁਣਨੇ ਨੂੰ ਮਿਲਦਾ ਤੇ ਉਹ ਸ਼ਬਦ ਪਰੇਸ਼ਾਨ ਕਰਦਾ, ਉਹ ਤਕਲੀਫ ਦੇਣ ਲੱਗ ਗਿਆ ਸ਼ਬਦ। ਕੰਨਾਂ ਨੂੰ ਵੀ ਤਕਲੀਫ ਦੇਣ ਲੱਗ ਗਿਆ ਤੇ ਮਨ ਨੂੰ ਵੀ ਤਕਲੀਫ ਦੇਣ ਲੱਗ ਗਿਆ। ਉਹ ਸ਼ਬਦ ਹੈ ਡੈਮੋਕ੍ਰੇਸੀ। ਜੋ ਅੱਜ ਚੰਡੀਗੜ੍ਹ ਦੀ ਸੜਕਾਂ ਤੇ, Panjab University ਦੇ ਗੇਟਾਂ ਤੇ ਹੋ ਰਿਹਾ ਹੈ, ਜੇ ਤੁਸੀਂ ਇਹਨੂੰ ਡੈਮੋਕ੍ਰੇਸੀ ਕਹਿ ਰਹੇ ਆ ਤਾਂ ਡਿਕਟੇਟਰਸ਼ਿਪ ਕਿਆ ਹੁੰਦੀ ਆ? ਇਹ ਡੈਮੋਕ੍ਰੇਸੀ ਆ? ਇਹਨੂੰ ਅਸੀਂ ਕਲੇਮ ਕਰਦੇ ਆ ਵੀ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ, ਜਿੱਥੇ ਸਟੂਡੈਂਟਾਂ ਨੂੰ, ਵਿਦਿਆਰਥੀਆਂ ਨੂੰ, ਦੇਸ਼ ਦੇ ਭਵਿੱਖ ਨੂੰ ਡੰਡਿਆਂ ਨਾਲ ਕੁੱਟਿਆ ਜਾਂਦਾ, ਸਰਕਾਰੀ ਤੰਤਰ ਦੇ ਨਾਲ ਚੁੱਪ ਕਰਾਇਆ ਜਾਂਦਾ, ਆਵਾਜ਼ ਨੂੰ ਦੱਬਿਆ ਜਾਂਦਾ, ਹਿਊਮਨ ਰਾਈਟਸ ਦਾ ਘਾਣ ਕੀਤਾ ਜਾਂਦਾ। ਸਾਡਾ ਹਰ ਇੱਕ ਹੱਕ ਜਿਹੜਾ ਹਿੰਦੁਸਤਾਨ ਦਾ ਕਾਨੂੰਨ ਵੀ ਸਾਨੂੰ ਦਿੰਦਾ, ਸੰਵਿਧਾਨ ਵੀ ਸਾਨੂੰ ਦਿੰਦਾ, ਉਹ ਸਾਡੀ ਪੱਤ ਦੇ ਨਾਲ ਉਤਾਰਿਆ ਜਾਂਦਾ।
ਜਿੰਨੇ ਉਰੇ ਹੁਣ ਚੰਡੀਗੜ੍ਹ ਪ੍ਰਸ਼ਾਸਨ ਦੇ ਮੁਲਾਜ਼ਮ ਖੜੇ ਆ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕੱਲ੍ਹ ਦੇ ਲੱਗੇ ਹੋਏ ਆ ਵੀ ਪਾਸ ਦਿਖਾਓ ਅੰਦਰ ਜਾਣ ਲੱਗੇ, ਆਈਡੀ ਕਾਰਡ ਦਿਖਾਓ। ਗੱਡੀ ਉਹੀ ਲੈ ਕੇ ਜਾਊ ਜਿਹੜਾ ਸਟੂਡੈਂਟ ਆ। ਆ ਜਿਹੜੇ ਖਾਕੀ ਵਰਦੀ ਵਾਲੇ ਫਿਰਦੇ ਆ, ਤੁਸੀਂ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਆ ਇੱਥੇ? ਤੁਹਾਡੇ ਕੋਲ ਆਈਡੀ ਕਾਰਡ ਹੈਗਾ? ਡੰਡੇ ਲੈ ਕੇ ਘੁੰਮਣ ਲੱਗੇ ਹੋਏ ਆ ਇੱਥੇ। ਇਹ ਕਹਿੰਦੇ ਆਊਟਸਾਈਡਰ ਨਹੀਂ ਆਉਣ ਦੇਣੇ, ਤੁਸੀਂ ਕੌਣ ਆ? ਇਹ ਐਜੂਕੇਸ਼ਨਲ ਸਟਰਕਚਰ ਇਹੋ ਜਿਹਾ ਹੁੰਦਾ? ਇਹ ਦੇ ਰਹੇ ਤੁਸੀਂ ਸਾਨੂੰ? ਆਵਾਜ਼ ਦੱਬਣ ਲੱਗੇ ਹੋਏ ਆ। ਇੱਥੇ ਕੋਈ ਨਾ ਕੋਈ ਸੈਂਟਰ ਦਾ ਜਾਂ ਕੋਈ ਨਾ ਕੋਈ ਚੰਡੀਗੜ੍ਹ ਪ੍ਰਸ਼ਾਸਨ ਦਾ ਕੋਈ ਵੱਡਾ ਅਫਸਰ ਹੋਣਾ। ਕੱਲ੍ਹ ਆ ਬੀਬੀ ਐਸਐਸਪੀ ਵੀ ਤੁਰੀ ਫਿਰਦੀ ਸੀ ਇੱਥੇ ਚੰਡੀਗੜ੍ਹ ਵਾਲੀ, ਉਹ ਲੱਗੀ ਵੀ ਸੀ ਡੈਮੋਕ੍ਰੇਸੀ ਤੇ ਸਾਨੂੰ ਬਿਆਨ ਦੇਣ। ਉਹਨੂੰ ਪੁੱਛੀਏ ਵੀ ਇਹ ਜਿਹੜੀਆਂ ਡਾਂਗਾਂ ਫੇਰੀਆਂ ਨੇ, ਜਿਹਨਾਂ ਨੂੰ ਫੜ ਫੜ ਕੇ ਬਾਲਾਂ ਤੋਂ ਧੂ ਧੂ ਕੇ ਤੁਸੀਂ ਬੱਸਾਂ ਦੇ ਵਿੱਚ ਲੱਦਣ ਲੱਗੇ ਹੋਏ ਆ, ਇਹ ਡੈਮੋਕ੍ਰੇਸੀ ਆ? ਡੈਮੋਕ੍ਰੇਸੀ ਦਾ ਚੀਰ ਹਰਨ ਕੀਤਾ ਇਹਨਾਂ ਲੋਕਾਂ ਨੇ। ਜਿਹੜਾ ਕੋਈ ਉਰੇ ਹਾਇਰ ਅਫਸਰ ਆ, ਮੈਂ ਉਹ ਤੋਂ ਇੱਕ ਗੱਲ ਪੁੱਛਣੀ ਚਾਹੁੰਦਾ। ਮੈਂ ਨਾ ਤੁਹਾਨੂੰ ਦੋ ਕਾਰਡ ਦਿਖਾਉਣਾ ਚਾਹੁੰਦਾ। ਆਹ ਦੋ ਕਾਰਡ ਨੇ ਜੀ, ਇਹ ਭਾਰਤ ਸਰਕਾਰ ਨੇ ਮੇਰੇ ਨਾਂ ਤੇ ਜਾਰੀ ਕੀਤੇ ਹੋਏ ਆ। ਇਹਨਾਂ ਕਾਰਡਾਂ ਤੇ ਕਿਤੇ ਮੈਨੂੰ ਅੱਤਵਾਦੀ ਜਾਂ ਵੱਖਵਾਦੀ ਲਿਖਿਆ ਹੋਇਆ? ਇਹਨੂੰ ਆਧਾਰ ਕਾਰਡ ਕਹਿੰਦੇ ਆਪਾਂ। ਜਦੋਂ ਅਸੀਂ ਹੱਕ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਆਪਣੇ ਭਵਿੱਖ ਦੀ, ਆਪਣੀਆਂ ਨਸਲਾਂ ਦੀ, ਆਪਣੀਆਂ ਫਸਲਾਂ ਦੀ ਗੱਲ ਕਰਦੇ ਹਾਂ, ਸਾਨੂੰ ਅੱਤਵਾਦੀ ਕਹਿ ਦਿੰਦੇ ਆ। ਤੇ ਆਹ ਜਿਹੜਾ ਡਾਕੂਮੈਂਟ ਮੇਰੇ ਹੱਥ ਦੇ ਵਿੱਚ ਹੈ, ਇਹਦੇ ਤੇ ਮੈਨੂੰ ਕੀ ਲਿਖਿਆ ਹੋਇਆ ਵੀ ਮੈਂ ਇਸ ਦੇਸ਼ ਦਾ ਨਾਗਰਿਕ ਹਾਂ। ਮੈਂ ਨਾਗਰਿਕ ਹਾਂ ਕਿ ਮੈਂ ਇਹਨਾਂ ਦਾ ਬੰਧੂਆ ਮਜ਼ਦੂਰ ਹਾਂ? ਕਿੱਥੇ ਜਾਣ ਇਹ ਨਿਆਣੇ? ਇਹ ਸਾਡੇ ਛੋਟੇ ਭੈਣ ਭਰਾ ਕਿੱਥੇ ਜਾਣ ਇਹ? ਮੇਰੇ ਤਿੰਨ ਜਵਾਕ ਪੜ੍ਹਦੇ ਆ ਜੀ ਇੱਥੇ, ਮੇਰਾ ਮੁੰਡਾ, ਮੇਰਾ ਵੱਡਾ ਬੇਟਾ, ਮੇਰਾ ਨੈਫਿਊ ਤੇ ਮੇਰਾ ਭਤੀਜਾ। ਮੈਂ ਉਰੇ ਪਹੁੰਚਿਆ ਹੋਇਆ, ਮੈਂ ਇੱਕ ਦਿਨ ਪਹਿਲਾਂ ਵੀ ਗੱਲ ਕਰੀ ਸੀ, ਮੈਂ ਇੱਥੇ ਪਹੁੰਚਿਆ ਹੋਇਆ, ਡਰ ਕਰਕੇ ਪਹੁੰਚਿਆ ਹੋਇਆ ਇੱਥੇ ਮੈਂ, ਸ਼ੌਂਕ ਨਹੀਂ ਹੈ ਕੋਈ। ਮੇਰਾ ਡਰ ਕੀ ਹੈ? ਜੇ ਮੇਰਾ ਮੁੰਡਾ ਜਾਂ ਮੇਰੇ ਪਰਿਵਾਰ ਦੇ ਦੂਜੇ ਵਾਰਸ ਇਹਨਾਂ ਦੇ ਸੰਘੀਕਰਨ ਕੀਤੀ ਹੋਈ ਐਜੂਕੇਸ਼ਨਲ ਨੀਤੀ ਦੇ ਵਿੱਚ ਪੜ੍ਹ ਗਿਆ, ਉਹਨੇ ਕਛਹਿਰਾ ਲਾ ਕੇ ਖਾਕੀ ਨਿੱਕਰ ਪਾਉਣੀ ਲੱਗ ਜਾਣਾ। ਉਹ ਮੈਨੂੰ ਘਰੇ ਲਿਜਾ ਕੇ ਬੋਤਲ ਦੇ ਵਿੱਚ ਕਹੂਗਾ ਵੀ ਆਹ ਗਾਂ ਦਾ ਮੂਤ ਹੈ, ਇਹਦੇ ਬਹੁਤ ਫਾਇਦੇ ਆ। ਅਸੀਂ ਨਹੀਂ ਇਹ ਹੋਣ ਦੇਣਾ ਹੈ।
ਅਪੀਲ ਹੈ ਜੀ, ਬੇਨਤੀ ਬੇਨਤੀ ਹੈ ਜੀ, ਸਟੇਜ ਦੀ ਕਾਰਵਾਈ ਚੱਲਣ ਦਿਓ ਵੀਰ ਜੀ। ਤੁਹਾਨੂੰ ਸਲਾਮ ਹੈ, ਤੁਹਾਡੇ ਜਜ਼ਬੇ ਨੂੰ ਸਲਾਮ ਹੈ, ਪਰ ਅਨੁਸ਼ਾਸਨ ਆਪਾਂ ਨੇ ਆਪਣਾ ਉਰੇ ਮੇਨਟੇਨ ਕਰਕੇ ਰੱਖਣਾ। ਬੇਨਤੀ ਹੈ ਜੀ, ਬਹਿ ਜਾਓ ਵੀਰਾ ਜੀ, ਬਹਿ ਜਾਓ, ਆ ਜਾਓ, ਅੱਗੇ ਆ ਜਾਓ, ਇੱਧਰ ਆ ਜਾਓ, ਜਗ੍ਹਾ ਖਾਲੀ ਹੈ, ਬਹਿ ਜਾਓ। ਅਗਲੀ ਬੇਨਤੀ, ਮੇਰਾ ਬੇਟਾ ਇੱਥੋਂ ਲਿਫਾਫੇ ਦੇ ਵਿੱਚ ਗੋਹਾ ਕਹਿੰਦੇ ਅਸੀਂ ਉਹਨੂੰ, ਇਹ ਗੋਬਰ ਕਹਿੰਦੇ ਉਹਨੂੰ, ਉਹ ਭਰ ਕੇ ਲੈ ਜੂ ਘਰ ਨੂੰ। ਉਹ ਮੈਨੂੰ ਕਹੂਗਾ ਵੀ ਤੂੰ ਬਿਮਾਰ ਹੋ ਗਿਆ, ਦਵਾਈ ਨਾ ਲਈ, ਆਹ ਚੱਕ ਗੋਬਰ ਦਾ ਚਮਚਾ ਖਾ ਤਾਂ ਠੀਕ ਹੋ ਜਾਣਾ। ਆਹ ਇਹਨਾਂ ਦੀ ਐਜੂਕੇਸ਼ਨ ਨੀਤੀ ਆ। ਮੇਰਾ ਗਿਲਾ ਕੁਛ, ਬਹਿ ਜਾਓ ਵੀਰ ਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਅਸੀਂ ਤੁਹਾਡੀ ਨੁਮਾਇੰਦਗੀ ਕਰਦੇ ਹਾਂ। ਬਹਿ ਜਾਓ ਮੇਰਾ ਵੀਰ, ਆ ਜਾਓ, ਬਹਿ ਜਾਓ ਹੁਣ, ਆ ਜਾਓ, ਕੋਈ ਗੱਲ ਨਹੀਂ। ਬਹੁਤ ਹੌਸਲਾ, ਧੰਨਵਾਦ, ਇੱਕ ਇੱਕ ਕਦਮ ਦਾ ਧੰਨਵਾਦ ਜਿਹੜਾ ਤੁਸੀਂ ਆਪਣੇ ਛੋਟੇ ਭੈਣ ਭਾਈਆਂ ਦੇ, ਆਪਣੇ ਬੱਚਿਆਂ ਦੇ, ਆਉਣ ਵਾਲੀਆਂ ਆਪਣੀਆਂ ਨਸਲਾਂ ਦੇ, ਆਪਣੇ ਆਪਣੇ ਖਿੱਤੇ ਦੇ ਵਾਰਸਾਂ ਦੇ ਹੱਕ ਵਾਸਤੇ ਤੁਸੀਂ ਪਹੁੰਚੇ ਇੱਥੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਮੇਰਾ ਵੀਰ, ਜਿਸ ਕੰਮ ਵਾਸਤੇ ਆਏ, ਆਪਾਂ ਹੁਣ ਅੱਗੇ ਉਹ ਕਰ ਲਈਏ। ਬਹਿ ਜਾਓ ਜੀ, ਬਹਿ ਜਾਓ ਹੁਣ। ਹਾਂਜੀ, ਹੁਣ ਅਗਲੀ ਗੱਲ, ਮੇਰਾ ਇੱਕ ਗਿਲਾ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਲੋਕਾਂ ਨੂੰ ਇਸ Panjab University ਦੀ ਮਿੱਟੀ ਨੇ, ਇਸ Panjab University ਦੀਆਂ ਕਲਾਸ ਰੂਮਾਂ ਨੇ, ਇੱਥੇ ਦੀ ਸਟੂਡੈਂਟ ਪੋਲਿਟਿਕਸ ਦੀ ਬਾਡੀ ਨੇ, ਜਿਨ੍ਹਾਂ ਨੂੰ ਵਿਧਾਨ ਸਭਾ, ਲੋਕ ਸਭਾ ਤੇ ਰਾਜ ਸਭਾ ਦੀਆਂ ਪੌੜੀਆਂ ਚੜਾਇਆ। ਮੇਰਾ ਗਿਲਾ ਉਹਨਾਂ ਲੋਕਾਂ ਨਾਲ, ਤੁਸੀਂ ਇਸ ਯੂਨੀਵਰਸਿਟੀ ਦੀ ਨੁਮਾਇੰਦਗੀ ਕਿਉਂ ਨਹੀਂ ਕੀਤੀ ਤੁਸੀਂ? ਜਿੱਥੇ ਕੇਂਦਰ ਇਸ ਚੀਜ਼ ਦਾ ਜ਼ਿੰਮੇਵਾਰ ਹੈ, ਤੁਸੀਂ ਇਸ ਯੂਨੀਵਰਸਿਟੀ ਦੇ ਪੁੱਤ ਹੋ ਕੇ ਵੀ ਤੁਸੀਂ ਵੀ ਵਿਰੋਧੀਆਂ ਦੇ ਵਿੱਚ ਖੜ ਕੇ ਤੁਸੀਂ ਬਰਾਬਰ ਦੇ ਜ਼ਿੰਮੇਵਾਰ ਹੈ। ਸਟੂਡੈਂਟ ਪੋਲਿਟਿਕਸ ਕਰਦੇ ਆ, ਤੁਹਾਡਾ ਖੂਨ ਡੁੱਲਿਆ ਉਰੇ, ਕਿਸੇ ਦਾ ਕੰਟੀਨ ਦੇ ਕੋਲ, ਕਿਸੇ ਦਾ ਚੌਂਕ ਦੇ ਕੋਲ, ਕਿਸੇ ਦਾ ਅਕੈਡਮਿਕ ਬਲਾਕ ਦੇ ਕੋਲ। ਹੁਣ ਕਿੱਥੇ ਆ ਤੁਸੀਂ? ਤੁਹਾਡਾ ਕੰਮ ਖਤਮ ਹੋ ਗਿਆ, ਮਤਲਬ ਬਸ ਯੂਨੀਵਰਸਿਟੀ ਖਤਮ।
ਵਪਾਰੀਕਰਨ ਕਰਨ ਲੱਗੇ ਨੇ, ਵਪਾਰੀਕਰਨ ਤੁਹਾਡੀ ਐਜੂਕੇਸ਼ਨ ਦਾ। ਜਿਹੜੇ ਬੱਚੇ ਗਰੀਬ ਘਰਾਂ ਚੋਂ ਆਉਂਦੇ ਨੇ, ਜਿਹੜੇ ਬੱਚੇ ਆਪਣੀ ਕਾਬਲੀਅਤ ਨਾਲ ਇੱਥੇ ਆਉਂਦੇ ਨੇ, ਉਹ ਬਹੁਤ ਗਰੀਬ ਘਰਾਂ ਦੇ ਵਿੱਚੋਂ ਸਸਤੇ ਪੈਸਿਆਂ ਦੇ ਵਿੱਚ ਡਿਗਰੀ ਕਰ ਜਾਂਦੇ ਨੇ। ਕਿੱਥੇ ਜਾਣ ਉਹ, ਕਿੱਥੇ ਜਾਣ? ਵਪਾਰੀਕਰਨ ਹੋ ਰਿਹਾ। ਪਹਿਲਾਂ ਇਹਨੂੰ ਮਾਰਨ ਵਾਸਤੇ ਆਹ ਬਾਰਡਰ ਤੇ ਯੂਨੀਵਰਸਿਟੀਆਂ ਬਣਾਤੀਆਂ, ਕਾਲਜ ਲੈਵਲ ਦੀਆਂ ਬਿਲਡਿੰਗ ਸਟਰਕਚਰ ਨੂੰ ਯੂਨੀਵਰਸਿਟੀਆਂ ਬਣਾਤੀਆਂ ਸਕੀਮਾਂ ਦੇ ਤਹਿਤ। ਹੁਣ ਇਹਦਾ ਵਪਾਰੀਕਰਨ ਲੱਗੇ ਪਏ ਆ। ਕਿਉਂ? ਤੁਹਾਤੋਂ ਇਹਨਾਂ ਨੇ ਤੁਹਾਡਾ ਤੀਜਾ ਨੇਤਰ ਵਿੱਦਿਆ ਖੋਹਣੀ ਹੈ। ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਬੇਨਤੀ ਹੈ, ਜਦੋਂ ਤੱਕ ਤੁਹਾਡੀਆਂ ਸੈਨੇਟ ਚੋਣਾਂ ਦਾ ਸ਼ਡਿਊਲ ਤੁਹਾਡੇ ਸਾਹਮਣੇ ਨਹੀਂ ਆ ਜਾਂਦਾ, ਉਦੋਂ ਤੱਕ ਪਿੱਛੇ ਨਹੀਂ ਹਟਣਾ। ਅਸੀਂ ਤੁਹਾਡੇ ਨਾਲ ਆ, ਹਰ ਕਦਮ ਦੇ ਵਿੱਚ ਤੁਹਾਡੇ ਨਾਲ ਆ। ਤੁਹਾਡੇ ਤੋਂ ਪਹਿਲਾਂ ਅਸੀਂ ਤੁਹਾਡੇ ਉੱਤੇ ਕੀਤਾ ਹੋਇਆ ਵਾਰ ਆਪਣੇ ਸਿਰ ਤੇ ਝੱਲਾਂਗੇ। ਮੇਰੀਆਂ ਧੀਆਂ ਬੈਠੀਆਂ ਨੇ, ਮੇਰੀਆਂ ਭੈਣਾਂ ਬੈਠੀਆਂ ਨੇ, ਬੱਚਾ ਪਰਵਾਹ ਨਹੀਂ ਕਰਨੀ, ਪਰਵਾਹ ਨਹੀਂ ਕਰਨੀ। ਤੁਹਾਡੇ ਵੱਡੇ ਤੁਹਾਡੇ ਨਾਲ ਖੜੇ ਨਾਲ। ਅਸੀਂ ਆਪਣੀਆਂ ਧੀਆਂ ਦੇ ਸਿਰਾਂ ਤੋਂ ਚੁੰਨੀਆਂ ਨਹੀਂ ਲਹਿਣ ਦੇਵਾਂਗੇ, ਇਹ ਨਹੀਂ ਲਹਿਣ ਦੇਵਾਂਗੇ।